ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਭ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਆਓ ਤੁਹਾਨੂੰ ਸ਼ੰਭੂ ਮੋਰਚਾ ਘੁੰਮ ਫਿਰ ਕੇ ਦਿਖਾਵਾਂ ਕੀ ਕੀ ਇੱਥੇ ਗਤੀਵਿਧੀਆਂ ਹੋ ਰਹੀਆਂ, ਕੈਸੇ ਸਾਡੇ ਬਜ਼ੁਰਗ ਕਿਸ ਤਰ੍ਹਾਂ ਬੈਠੇ ਆ, ਰਹਿੰਦੇ ਆ, ਕਿਸ ਤਰ੍ਹਾਂ ਦਿਨ ਬਤੀਤ ਕਰਦੇ ਆ। ਮੇਨ ਬਾਰਡਰ ਦਾ ਏਰੀਆ ਜੀ, ਇੱਥੇ ਬਾਰਡਰ ਲੱਗਿਆ ਪਿਆ ਤੇ ਇਹ ਸਟੇਜ ਆ ਗਈ ਇੱਧਰਲੀ ਸਾਈਡ। ਸਟੇਜ ਦੇ ਕੋਲੇ ਸਾਰਾ ਏਰੀਆ ਖਾਲੀ ਹੈ ਜੀ, ਇੱਥੇ ਟਰਾਲੀਆਂ ਨਹੀਂ ਲਾਈਆਂ। ਨੌਜਵਾਨ ਆਪਣੇ ਆਪਣੀਆਂ ਝੌਂਪੜੀਆਂ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਆ, ਸਫਾਈ ਕਰਦੇ ਆ। ਮਾਤਾਵਾਂ ਭੈਣਾਂ ਵੀ ਆਪਣੀ ਸੇਵਾ ਨਿਭਾ ਰਹੀਆਂ ਨੇ। ਜਿੰਨਾ ਕੁ ਉਹਨਾਂ ਕੋਲੇ ਸਮਾਂ ਵਿਚਾਰੀਆਂ ਉਹ ਓਨਾ ਕੁ ਇੱਥੇ ਜ਼ਰੂਰ ਸਮਾਂ ਬਤੀਤ ਕਰਦੀਆਂ ਨੇ। ਚੰਗੀ ਗੱਲ ਹੈ। ਵਾਰੀ ਬਦਲ ਜਾਂਦੀ ਹੈ, ਸਿੰਘ ਬਦਲ ਕੇ ਆਉਂਦੇ ਆ ਭਾਈ, ਨਵੇਂ ਸਿੰਘ ਆ ਜਾਂਦੇ ਆ, ਪੁਰਾਣੇ ਚਲੇ ਜਾਂਦੇ ਆ। ਇਸ ਤਰ੍ਹਾਂ ਹੀ ਕਿਸੇ ਦੇ ਹਫ਼ਤੇ ਬਾਅਦ, ਕੋਈ ਦਸ ਦਿਨਾਂ ਬਾਅਦ ਅੱਡੋ ਅੱਡ ਜਥੇਬੰਦੀਆਂ ਦੀਆਂ ਵਾਰੀਆਂ ਬੰਨ੍ਹੀਆਂ ਪਈਆਂ। ਉਸੇ ਹਿਸਾਬ ਨਾਲ ਸਾਡੇ ਲੋਕ ਜਾਂਦੇ ਆਉਂਦੇ ਆ। ਦੋਸਤੋ, ਮੋਰਚੇ ਦੇ ਉੱਪਰ ਵਾਹਿਗੁਰੂ ਦੀ ਬੜੀ ਕਿਰਪਾ ਹੈ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਮੇਰੇ ਕਿਸਾਨ ਵੀਰਾਂ ਨੂੰ, ਮੇਰੀ ਇਹੋ ਅਰਦਾਸ ਹੈ। ਸਾਰਾ ਮੋਰਚਾ ਘੁੰਮਦਾ ਹੁੰਨਾ ਜੀ ਮੈਂ, ਦੇਖਦਾ ਰਹਿਣਾ, ਮੇਰਾ ਕੈਮਰਾ ਕੀ ਦੇਖਦਾ ਉਹ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦਾ ਫੋਟੋਗ੍ਰਾਫੀ ਦੇ ਰਾਹੀਂ। ਥੋੜ੍ਹੀ ਜਿਹੀ ਵੀਡੀਓ ਵੀ ਬਣਾਉਣ ਦੀ ਕੋਸ਼ਿਸ਼ ਕਰਦਾ ਜੀ, ਚੰਗੀ ਲੱਗੇ ਸ਼ੇਅਰ ਕਰ ਦਿਆ ਕਰੋ। ਝੌਂਪੜੀਆਂ ਨਵੀਆਂ ਬਣ ਰਹੀਆਂ ਨੇ, ਮਕਾਨ ਨਵੇਂ ਬਣ ਰਹੇ ਨੇ, ਬਜ਼ੁਰਗ ਰੱਬ ਦਾ ਨਾਮ ਵੀ ਲੈਂਦੇ ਆ ਜੀ ਅਤੇ ਸੇਵਾ ਵੀ ਕਰਦੇ ਆ ਇੱਥੇ ਕਿਸਾਨ ਵੀਰ ਸਭ ਦੀ। ਵਿੱਚ ਤਾਂ ਬਾਬੇ ਭਰਾਵੋ ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੇ ਹੈ, ਜੋ ਕਿ ਦੋ ਦੋ ਸੋਟੀਆਂ 'ਤੇ ਤੁਰਦੇ ਹੈ। ਮਾਲਕ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਮੇਰੀ ਇਹੋ ਅਰਦਾਸ ਹੈ। ਬਹੁਤ ਕਠਿਨ ਜੀਵਨ ਹੈ ਜੀ ਇੱਥੇ, ਕੱਟਣਾ ਬੜਾ ਔਖਾ ਹੈ। ਏਸੀ ਵੀ ਲੱਗ ਰਹੇ ਨੇ। ਚਲੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਭ ਨੂੰ। ਇੱਥੇ ਸੇਵਾ ਕਰਦੇ ਆ, ਪਾਸੇ ਆਸੇ ਪਿੰਡ ਵਾਲੇ ਵੀਰ ਆਉਂਦੇ ਆ, ਕੋਈ ਲੱਸੀ ਲਿਆ ਆ, ਕੋਈ ਪ੍ਰਸ਼ਾਦਾ ਲਿਆ ਆ। ਇਹ ਜਿਹੀ ਸੇਵਾ ਭਾਈ ਚੱਲੀ ਜਾਂਦੀ ਹੈ। ਬਜ਼ੁਰਗ ਜਿਹੜੇ ਨਹੀਂ ਦੂਰ ਜਾ ਸਕਦੇ ਕਿਉਂਕਿ ਮਸ਼ੀਨਾਂ ਦੂਰ ਲੱਗੀਆਂ ਸਟੇਜ ਵੱਲ, ਉਹ ਕੱਪੜੇ ਆਪਦੇ ਆਪ ਹੀ ਧੋਂਦੇ ਆ, ਆਪ ਧੋ ਕੇ ਆਪ ਹੀ ਵਿਚਾਰੇ ਉਹ ਸਾਰੀ ਸੇਵਾ ਕੰਮਕਾਰ ਕਰਦੇ ਆ। ਹੁਣ ਤੁਸੀਂ ਸੋਚ ਲਓ, ਜਿਹੜੇ ਬਜ਼ੁਰਗ ਵਿਚਾਰੇ ਮੰਜਿਆਂ 'ਤੇ ਬੈਠਣ ਵਾਲੇ ਸੀ, ਉਹ ਅੱਜ ਇੱਥੇ ਆ ਕੇ ਸੇਵਾ ਕਰਦੇ ਆ। ਇਹ ਹੈ ਕੁਦਰਤ ਦੀ ਖੇਡ। ਤਾਂਹੀਓ ਮੈਂ ਕਹਿਣਾ ਹੁੰਦਾ ਦੋਸਤੋ, ਸਤਯੁਗ ਹੈ। ਮੋਰਚਾ ਇਹਨਾਂ ਬਾਬਿਆਂ ਦੇ ਸਿਰ 'ਤੇ ਚੱਲ ਰਿਹਾ ਜੀ। ਇਹ ਬਾਬੇ ਇੱਥੇ ਆਪਣਾ ਕੰਮ ਆਪ ਕਰਦੇ ਐ, ਚੰਗੀ ਗੱਲ ਹੈ।
ਇਹ ਬਜ਼ੁਰਗ ਹੋਣਗੇ ਘੱਟੋ ਘੱਟ ਪਝੱਤਰ ਅੱਸੀ ਸਾਲ ਦੇ ਕਰੀਬ। ਇਹ ਸਾਰਾ ਦੇਖੋ, ਆਪਣੇ ਸਾਰੇ ਕੱਪੜੇ ਇਹਨਾਂ ਨੇ ਆਪ ਧੋਤੇ ਆ, ਨਾਲ ਆਪਣੇ ਸਾਥੀ ਦੇ ਵੀ ਧੋ ਦਿੱਤੇ ਆ। ਚਲੋ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਆਲ ਪਿੰਡਾਂ ਦੇ ਵਿੱਚੋਂ ਆ ਗਏ ਨੌਜਵਾਨ ਲੱਸੀ ਲੈ ਕੇ ਭਾਈ।
ਆਜੋ ਆਜੋ ਆਜੋ, ਨਿਕਲਿਆ ਟਰੱਕੀ ਦੇ ਬਾਹਰ। ਆਜੋ ਆਜੋ, ਠੰਡੀ ਲੱਸੀ ਪੀ ਲੈ ਬਾਬੇ, ਆਜੋ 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 ਪਿਆਰੇ, ਆਜੋ, ਲੱਸੀ ਪੀ ਲੈ ਲੱਸੀ। ਆਜੋ ਆਜੋ ਆਜੋ।
ਪੰਜਾਂ ਰੁਪਈਆ ਦੀ ਹਾਂ ਦੇ ਦਸਾਂ ਦੀ।
ਹੈਲੋ, ਲੱਸੀ ਵਾਹਿਗੁਰੂ ਜੀ ਲੱਸੀ। ਆਜੋ ਜੀ ਆਜੋ, ਲੱਸੀ ਵਾਹਿਗੁਰੂ ਜੀ ਲੱਸੀ।
ਭੱਜ ਭੱਜ। ਖਾਲਸਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਵਾਲ ਹੈ?
ਮੈਂ ਨਜ਼ਾਰੇ ਵੱਜੇ ਹੈਗੇ।
ਦੋਸਤੋ, ਇਹ ਬਾਬਾ ਮੇਰਾ ਸਿੰਘੂ ਮੋਰਚੇ ਦਾ ਜੋੜੀਦਾਰ ਹੈ।
ਹਾਂਜੀ।
ਅਸੀਂ ਸਿੰਘੂ ਮੋਰਚੇ ਤੇ ਵੀ ਰਹੇ ਹਾਂ ਤਿੰਨ ਸਾਲ ਇਕੱਠੇ।
ਹਾਂਜੀ।
ਉੱਥੇ ਪੂਰਾ ਸਾਲ ਸਾਲ ਭਰ ਭਾਈ, ਤੇ ਇੱਥੇ ਫੇਰ ਐਤਕੀ ਮਿਲ ਗਿਆ ਮੈਨੂੰ ਇਹ। ਕੀ ਹਾਲ ਵਾਲ ਹੈ?
ਉੱਥੇ ਉੱਥੇ ਡਟਾਂਗੇ ਜਿੰਨਾ ਚਿਰ ਨਹੀਂ ਫੈਸਲਾ ਹੁੰਦਾ, ਇੱਥੇ ਹੀ ਸ਼ਹੀਦੀਆਂ ਵੀ ਪਾਉਣੀਆਂ ਮਨਜ਼ੂਰ ਆ ਜੀ, ਕੋਈ ਪਰਵਾਹ ਨਹੀਂ ਗੀ। ਆਹੋ।
ਬਾਬਾ ਜੀ, ਇਹ ਆਪਾਂ ਆਏ ਆ, ਇਹ ਦੁਕਾਨਾਂ ਦਾ ਬਹੁਤ ਬਹੁਤ ਧੰਨਵਾਦ, ਲੱਸੀ ਪਿਉਣ ਵਾਲਿਆਂ ਦਾ ਧੰਨਵਾਦ, ਜਿਹੜੇ ਸੇਵਾ ਆਪਦੀ ਸ਼ਰਧਾ ਭਾਵਨਾ ਨਾਲ ਕਰਦੇ ਨੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਸ਼ਰਧਾ ਨਾਲ ਸੇਵਾ ਨਹੀਂ, ਇਹ ਦੁਕਾਨਾਂ ਦੀ ਸੇਵਾ ਕਰਦੇ। ਮਹਾਰਾਜ ਇਹਨਾਂ ਨੂੰ ਸਫਲ ਦੇਵੇ, ਜ਼ਿਆਦਾ ਦੇਵੇ। ਬਾਕੀ
ਸਿੰਘਾ, ਜੇ ਕੱਲ ਨੂੰ ਤੇਰੀ ਸ਼ਹੀਦੀ ਪੈਣ ਲੱਗੀ, ਪਾਏਗਾ?
ਹਾਂ, ਬਿਲਕੁਲ, ਤਿਆਰੀਆਂ ਜੀ, ਤਿਆਰੀਆਂ ਤੇ ਆਏ ਆ।
ਸ਼ਹੀਦੀਆਂ ਸ਼ਹੀਦੀਆਂ ਪਾ ਕੇ
ਪੱਕਾ?
ਹਾਂਜੀ, ਕੋਈ ਪਰਵਾਹ ਨਹੀਂ ਗੀ।
ਜਾਵਾਂਗੇ ਮੋਦੀ ਦੇ
ਇਹ ਲੋਕ ਦੇਖ ਲਓ ਜੀ, ਐਸੇ ਵਸ ਰਹੇ ਆ ਇੱਥੇ ਮਾਲਕ ਦੀ ਕਿਰਪਾ ਨਾਲ। ਚਲੋ ਮਾਲਕ ਦੀ ਕਿਰਪਾ ਜਿੱਥੇ ਰੱਖੇ ਉੱਥੇ ਹੀ ਰਹਿਣਾ ਜੀ। ਮੈਂ ਤਾਂ ਕਹਿਣਾ ਹੁੰਦਾ ਦੋਸਤੋ, ਜਿਹਨੇ ਦਿੱਲੀ ਦਾ ਮੋਰਚਾ ਨਹੀਂ ਦੇਖਿਆ ਉਹ ਇੱਕ ਵਾਰ ਜ਼ਰੂਰ ਮੋਰਚਾ ਇੱਥੇ ਦੇਖੋ। ਇਹ ਇੱਕ ਸਾਡੀ ਜੰਗ ਹੈ ਜਿਹਦੀ ਲੜਾਈ ਚੱਲ ਰਹੀ ਹੈ। ਚਲੋ ਜਿਸ ਤਰ੍ਹਾਂ ਵੀ ਜਿੰਨਾ ਕੋਈ ਸਾਥ ਦੇ ਸਕਦਾ ਦਿਓ ਦੋਸਤੋ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਆਹ ਬਜ਼ੁਰਗ ਨੇ ਦੇਖ ਲਓ ਤੁਸੀਂ ਕਿੰਨੀ ਕਿੰਨੀ ਉਮਰ ਦੇ ਆ ਜਿਹੜੇ ਇਹ ਲੜਾਈ ਲੜ ਰਹੇ ਆ। ਨੌਜਵਾਨੀ ਵੀ ਹੈ ਪਰ ਥੋੜ੍ਹੀ ਹੈ, ਬੱਚੇ ਕੰਮਕਾਰ 'ਚ ਪੜ੍ਹਾਈ ਦੀ ਕੋਈ ਲੱਗ ਕਰਦਾ, ਕੋਈ ਕੰਮਕਾਰ ਕਰਦਾ, ਉੱਧਰ ਰੁੱਝੇ ਪਏ ਆ, ਇਸ ਕਰਕੇ ਸਾਰੇ ਨਹੀਂ ਆ ਸਕਦੇ। ਚਲੋ ਜਿੰਨੇ ਵੀ ਆ ਸਕਦੇ ਉਨੇ ਤਾਂ ਆਓ ਭਰਾਵੋ, ਬਾਕੀ ਤੁਹਾਡੀ ਮਰਜ਼ੀ ਹੈ। ਮੇਰੇ ਪਾਸੇ ਆਸੇ ਦੇਖਦਾ ਰਹਿਣਾ ਮੈਂ ਬਜ਼ੁਰਗਾਂ ਨੂੰ, ਵਿਚਾਰੇ ਬਹੁਤ ਕਠਿਨਾਈ ਦੇ ਵਿੱਚ ਨੇ। ਕਈ ਤਾਂ ਜੀ ਟਰਾਲੀ ਦੀ ਛਾਂ ਦੇ ਵਿੱਚ ਹੀ ਸਾਰਾ ਦੁਪਹਿਰਾ ਕੱਢਦੇ ਹੈ। ਆਹ ਦੇਖੋ, ਸਾਰੇ ਦੁਪਹਿਰਾ ਇਹਨਾਂ ਨੇ ਇਸੇ ਟਰਾਲੀ ਦੀ ਛਾਂ 'ਚ ਕੱਟਣਾ ਹੈ, ਰੋਡ ਦੇ ਉੱਪਰ ਰਾਤ ਨੂੰ ਪੈਂਦੇ ਹੈ। ਪਰ ਮਾਲਕ ਦੀ, ਵਾਹਿਗੁਰੂ ਦੀ ਕਿਰਪਾ ਇਹਨਾਂ 'ਤੇ, ਖਾਲਸਿਆਂ 'ਤੇ, ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਇਹਨਾਂ ਨੂੰ ਤੰਦਰੁਸਤ ਰੱਖੇ। ਮੇਰੀ ਤਾਂ ਇਹੋ ਅਰਦਾਸ ਹੈ ਭਰਾਵੋ। ਬਹੁਤ ਕਠਿਨਾਈ ਹੈ ਦੋਸਤੋ, ਮੱਛਰ ਵੀ ਹੋ ਗਿਆ, ਲਾਈਟ ਵੀ ਥੋੜ੍ਹੀ ਜਿਹੀ ਤੰਗ ਕਰਨ ਲੱਗ ਗਈ, ਕਦੇ ਆ ਗਈ ਕਦੇ ਆਈ ਨਹੀਂ। ਚਲੋ ਜਿਸ ਤਰ੍ਹਾਂ ਵੀ ਚੱਲਦਾ ਲੜਾਈ ਹੁੰਦੀ ਹੈ, ਸਭ ਕੁਛ ਚੱਲਦਾ ਹੁੰਦਾ ਭਾਈ, ਲੜਾਂਗੇ ਅਸੀਂ। ਧੰਨਵਾਦ ਦੋਸਤੋ ਬਾਬੇ ਦੀ ਵੀਡੀਓ ਦੇਖਣ ਲਈ ਸ਼ੁਕਰੀਆ। ਕੁਝ ਤੁਹਾਨੂੰ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਸਭ ਨੂੰ। ਜਿਉਂਦੇ ਰਹੇ, ਜ਼ਰੂਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤੰਦਰੁਸਤ ਰਹੋ, ਖੁਸ਼ ਰਹੋ, ਵਾਹਿਗੁਰੂ ਸਭ ਨੂੰ ਤੰਦਰੁਸਤ ਬਖਸ਼ੇ।
ਮੇਰੀ ਟਰਾਲੀ ਹੈ ਦੋਸਤੋ ਆਹ, ਇੱਥੇ ਲਾਈਟ ਇਹੋ ਜਿਹੀ ਆਉਂਦੀ ਹੈ ਬਸ, ਇਹੋ ਜਿਹੀ ਚਾਰਜ ਚੂਰਜ ਕਰਦੇ ਆ ਭਾਈ, ਇਹੋ ਜਿਹੀ ਡੰਗਾ ਲਹਿੰਦਾ।